ਤੇ ਇਹ ਇੱਕ ਆਧੇ ਸੰਬੰਧ ਵਿੱਚ ਕਰਾਈ ਜਾ ਰਹੀ ਹੈ ਅੱਜ ਜਿਹੜੀ ਮੀਟਿੰਗ ਰੱਖੀ ਆ ਉਹ ਉਦਾਤੋ ਦੇ ਵਿੱਚ ਆਪਣਾ 14 ਜੁਲਾਈ ਨੂੰ ਚੀਫ ਪਾਵਰ ਕੰਪ ਦਾ ਜਿਹੜੇ ਦਸਤਰਿਆ ਉਹਨਾਂ ਤੇ ਜੁੜਿਆ ਪੂਰੇ ਪੰਜਾਬ ਦੇ ਵਿੱਚ ਤਰ੍ਹਾਂ ਲੱਗਣ ਜਾ ਰਹੇ ਹੈ ਉਹਦੇ ਸੰਬੰਧ ਦੇ ਵਿੱਚ ਪਿੰਨ ਬਦਤੀ ਜੀ ਵੀ ਆ ਤਿਆਰੀ ਕੀਤੀ ਜਾ ਰਹੀ ਹੈ ਕਿਉਂਕਿ ਪੰਜਾਬ ਦੀ ਸਰਕਾਰ ਜਿਹੜਾ ਸਾਡਾ ਬਿਜਲੀ ਬੋਰ ਹੈ ਉਹਨੂੰ ਨਿੱਜੀ ਕੰਪਨੀਆਂ ਵਾਸਤੇ ਦੇ ਕੋਲ ਜਿਹੜਾ ਵੇਚਣ ਜਾ ਰਹੀ ਹੈ ਇਹ ਲਗਾਤਾਰ ਜਿਹੜਾ ਕੀ ਰੁਝੀ ਕਰਨ ਉਹ ਹੋ ਰਿਹਾ ਕੋਰ ਦੇ ਤਹਿਤੀ ਇਹ ਜਿਹੜਾ ਸਾਡਾ ਪਾਵਰ ਕਾਮ ਨੂੰ ਦਿੰਦਾ ਹੈ ਇਹਨਾਂ ਦੇ ਅਧਿਕਾਰ ਪਹਿਲਾਂ ਬਿਜਲੀ ਪੈਦਾ ਕਰਨ ਦਾ ਅਧਿਕਾਰ ਦੁੱਤਾ ਸੀ ਇਸ ਵੇਲੇ ਬਿਜਲੀ ਵੇਚਣ ਦੇ ਅਧਿਕਾਰ ਵੀ ਜਿਹੜੇ ਆ ਉਹ ਪ੍ਰਾਈਵੇਟ ਕੰਪਨੀਆਂ ਨੂੰ ਦਿੱਤੇ ਜਾ ਰਹੇ ਆ ਤੇ ਇਸ ਕਰਕੇ ਉਹਦੇ ਵਿਰੋਧ ਦੇ ਵਿੱਚ ਅਸੀਂ ਜਿਹੜਾ ਵਾ ਆ ਆਪਣੇ 14 ਜੁਲਾਈ ਨੂੰ ਚੀਫ ਦਫ਼ਤਰਾਂ ਦੇ ਉੱਤੇ ਧਰਨੇ ਲਾਉਣੇ ਆ ਉਹਦੇ ਵਾਸਤੇ ਜਿਹੜੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਪੂਰੇ ਪੰਜਾਬ ਦੇ ਪਿੰਡ ਪਿੰਡ ਤੇ ਜਾ ਕੇ ਕਿਸਾਨਾਂ ਨੂੰ ਮਜ਼ਦੂਰਾਂ ਨੂੰ ਇਹ ਦੱਸਣ ਦਾ ਯਤਨ ਕਰ ਰਹੇ ਆ ਕਿ ਜੇ ਪੰਜਾਬ ਦੇ ਵਿੱਚ ਬਿਜਲੀ ਜਿਹੜੀ ਆ ਨਿੱਜੀ ਕੰਪਨੀਆਂ ਦੀ ਆ ਕੋਲ ਗਈ ਤੇ ਫੇਰ ਜਿਹੜੀ ਆ ਉਹ ਖਪਤਕਾਰ ਨੂੰ ਬਿਜਲੀ ਜਿਹੜੀ ਆ ਉਹ ਬਹੁਤ ਮਹਿੰਗੀ ਮਿਲੂਗੀ ਇਥੋਂ ਤੱਕ ਕਿ ਸਾਡੇ ਖੇਤੀਬਾੜੀ ਮੋਟਰਾਂ ਦੇ ਉੱਤੇ ਵੀ ਜਿਹੜੇ ਆ ਮੀਟਰ ਲੱਗਣਗੇ ਤੇ ਜਿਹੜੇ ਜਿਹੜੀ ਸਾਡੇ ਘਰੇ ਨੂੰ ਬਿਜਲੀ ਆ ਉਹ ਵੀ ਜਿਹੜੀ ਆ ਪ੍ਰੀਪੇਡ ਮੀਟਰਾਂ ਦੇ ਜ਼ਰੀਏ ਦਿੱਤੀ ਜਾਊਗੀ ਕਿ ਜਿਹੜਾ ਖਪਤਕਾਰ ਦਾ ਬਹੁਤ ਵੱਡਾ ਜਿਹੜਾ ਵਾ ਉਹ ਨੁਕਸਾਨ ਹੋ ਜਾ ਰਿਹਾ ਉਹਦੇ ਵਾਸਤੇ ਦੰਗਵੰਦੀ ਜਿਹੜੀ ਆ ਕਰ ਰਹੇ ਆ ਦੂਸਰਾ ਵਾਸਤੇ ਜਿਹੜੀ ਆ ਪੰਜਾਬ ਸਰਕਾਰ ਲੈਂਡ ਪੂਲਿੰਗ ਦੀ ਨੀਤੀ ਲੈ ਕੇ ਆ ਰਹੀ ਆ ਜਿਹੜਾ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦੇ ਨਾਲ ਸਰਾਸਰ ਤੱਕ ਆਇਆ ਕਿਉਂਕਿ ਲੈਂਡ ਪੂਲਿੰਗ ਦੀ ਨੀਤੀ ਦੇ ਜ਼ਰੀਏ ਉਹਨਾਂ ਨੇ ਪੂਰੇ ਪੰਜਾਬ ਦੀ ਜਿਹੜੀ ਜ਼ਮੀਨ ਆ ਉਹਦੇ ਤੋਂ ਕਿਸਾਨ ਨੂੰ ਜਿਹੜਾ ਵਾਝਾ ਕਰ ਦੇਣਾ ਤੇ ਜਿਹੜੀਆਂ ਕਲੋਨੀਆਂ ਅਰਬਨ ਸਟੇਟ ਕਹਿੰਦੇ ਕਿ ਬਣਾਉਣੀਆਂ ਉਹ ਅਰਬਨ ਸਟੇਟ ਇੱਥੇ ਪਹਿਲਾਂ ਵੀ ਕਲੋਨੀਆਂ ਬਣਦਾ ਸੀ ਉਹਨਾਂ ਵਿੱਚ ਅ헤 ਗੋਈ ਜਿੜਾਵਾ ਉਹ ਲੋਕ ਆਣ ਕੇ ਵਸਣ ਨਹੀਂ ਲੱਗੇ ਇਹ ਜਿਹੜੀਆਂ ਨਵੀਆਂ ਕਲੋਨੀਆਂ ਬਣਾਉਣੀਆਂ ਅਸੀਂ ਪੁੱਛਣਾ ਚਾਹੁੰਦੇ ਹਾਂ ਭਗਵੰਤਵਾਨ ਜੀ ਨੂੰ ਕਿ ਇਹਦੇ ਵਿੱਚ ਕਿੱਥੋਂ ਲੋਕ ਲਿਆ ਕੇ ਵਸਾਉਣੇ ਆ ਸਾਡੇ ਦੇਸ਼ ਦਾ ਨੌਜਵਾਨ ਇੱਥੇ ਰੋਜ਼ਗਾਰ ਨਾ ਹੋਣ ਕਰਕੇ ਉਹ ਵਿਦੇਸ਼ਾਂ ਨੂੰ ਜਾ ਰਿਹਾ ਤੇ ਤੁਸੀਂ ਇੱਥੇ ਅਰਬਨ ਜਿਹੜੀਆਂ ਸਟੇਟਾਂ ਬਣਾ ਕੇ ਉਹਦੇ ਵਿੱਚ ਕਿੰਨਾ ਦਾ ਜਿਹੜਾ ਕਿੰਨਾਂ ਨੂੰ ਇੱਥੇ ਵਸਾਉਂਦੀ ਜਿਹੜੀ ਗੱਲ ਜਿਹੜਾ ਪ੍ਰਧਾਨ ਜੀ ਤਰਨਾਵਾ ਇਹ ਅਣਵਿਥਾ ਲੱਗੂਗਾ ਕਿ ਜਾਂ ਇੱਕ ਦਿਨ ਵਾਸਤੇ ਲੱਗੂਗਾ ਜੀ ਇਹ ਤਰਨਾ ਜੀ ਇੱਕ ਦਿਨ ਵਾਸਤੇ ਲੱਗੂਗਾ ਅਸੀਂ ਸਰਕਾਰ ਨੂੰ ਇਸ ਗੱਲ ਦਾ ਆਪਣਾ ਸ਼ਕਤੀ ਪ੍ਰਦਰਸ਼ਨ ਕਰਾਂਗੇ ਹਾਂਜੀ ਕੀ ਮਤਲਬ ਕਿ ਇਹ ਜੇ ਤੁਸੀਂ ਪਿੰਡਾਂ ਵਾਲੇ ਪਾਸੇ ਨੂੰ ਚਿੱਪ ਵਾਲੇ ਮੀਟਰ ਲੈ ਕੇ ਆਉਗੇ ਜੀ ਤੇ ਅਸੀਂ ਤੁਹਾਡਾ ਮੁੱਖ ਤੌਰ 'ਤੇ ਜਵਾਬ ਜਿਹੜਾ ਪੰਨਾ ਵਿੱਚ ਚੁੱਕਾਂਗੇ ਜੀ ਕਿੰਨੇ ਤਰੀਕ ਦਾ ਧਰਨਾ ਹੋਇਆ 14 ਜੁਲਾਈ ਜਿਹੜਾ ਧਰਨਾ ਲੱਗਦਾ ਪੂਰੇ ਪੰਜਾਬ ਦੇ ਜਿਹੜੇ ਚੀਜ਼ ਦੇ ਉੱਤਰਿਆ ਉਹਨਾਂ ਤੇ ਤੇ ਅਸੀਂ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਕਾ ਖਾਲਸਾ ਵਾਹਿਗੁਰੂ ਜੀ ਜੀ ਆਪਾਂ ਜਿਹੜੀ ਇੱਥੇ ਮੀਟਿੰਗ ਰੱਖੀ ਆ ਉਹ ਇਸ ਕਰਕੇ ਰੱਖੀ ਆ ਕਿ ਪੰਜਾਬ ਦੀ ਸਰਕਾਰ ਜਿਹੜੀ ਆ ਉਹ ਚਿਪ ਵਾਲੇ ਮੀਟਰਾਂ ਉੰਦੀ ਜਿਹੜੀ ਆ ਤਿਆਰੀ ਕਰਕੇ ਬੈਠੀ ਆ 31 ਅਗਸਤ ਤੱਕ ਉਹਨਾਂ ਨੇ ਫੈਸਲਾ ਕਰ ਲਿਆ ਕਿ ਜਿਹੜੇ ਚਿਪ ਵਾਲੇ ਮੀਟਰ ਆ ਉਹ ਜਿਹੇ ਸਰਕਾਰੀ ਮੁਲਾਜ਼ਮ ਆ ਉਹਨਾਂ ਦੇ ਘਰਾਂ ਦੇ ਵਿੱਚ ਜਿਹੜੇ ਆ ਉਹ ਮੀਟਰ ਮਾਏ ਜਾਣੇ ਆ ਉਸ ਤੋਂ ਬਾਅਦ ਦੇ ਵਿੱਚ ਜਿਹੜੇ ਕਮਰਸ਼ੀਅਲ ਜੋਜ ਬਿਜਲੀ ਕਰਦੇ ਉਹਨਾਂ ਦੇ ਲੱਗਣਗੇ ਤੇ ਫਿਰ ਬਾਅਦ ਦੇ ਵਿੱਚ ਜਿਹੜੇ ਆਮ ਖਪਤਕਾਰ ਘਰੇਲੂ ਬਿਜਲੀ ਵਰਤਦੇ ਆ ਜਾਂ ਕਿਸਾਨਾਂ ਦੀਆਂ ਮੋਟਰਾਂ ਉਹਨਾਂ ਦੇ ਜਿਹੜੇ ਆ ਉਹ ਮੀਟਰ ਲੱਗਣਗੇ ਅਸੀਂ ਇਸ ਕਰਕੇ ਐਡਵਾਂਸ ਦੇ ਵਿੱਚ ਲੋਕਾਂ ਨੂੰ ਅਵੇਅਰ ਕਰ ਰਹੇ ਆ ਕਿ ਇਹ ਚਿਪ ਵਾਲੇ ਮੀਟਰ ਦੇ ਪਿੱਛੇ ਬਹੁਤ ਸਾਰੀਆਂ ਜਿਹੜੀਆਂ ਬ੍ਰੇਕੀਆਂ ਵਾਂ ਉਹਨੂੰ ਵੇਖਣ ਦੀ ਲੋੜ ਆ ਕਿ ਸਰਕਾਰ ਚਿਪ ਵਾਲੇ ਮੀਟਰ ਲਾਉਣਾ ਕਿਉਂ ਚਾਹੁੰਦੀ ਹੈ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਪੰਜਾਬ ਦੇ ਵਿੱਚ ਜਿਹੜੀ ਬਿਜਲੀ ਆ ਜਦੋਂ ਕਿਤੇ ਆਈ ਸੀਗੀ ਤੇ ਉਸ ਸਮੇਂ ਸਰਕਾਰ ਨੇ ਸਾਡੇ ਪਿੰਡਾਂ ਦੀਆਂ ਪੰਚਾਇਤਾਂ ਦੇ ਕੋਲੋਂ ਜ਼ਮੀਨ ਦੀ ਮੰਗ ਕੀਤੀ ਕਿ ਸਾਨੂੰ ਜਿਹੜੀਆਂ ਪਿੰਡਾਂ ਦੇ ਵਿੱਚੋਂ ਪੰਚਾਇਤਾਂ ਜਿਹੜੀਆਂ ਮਤਾ ਪਾ ਕੇ ਜ਼ਮੀਨ ਦੇਣ ਤੇ ਅਸੀਂ ਜਿਹੜਾ ਉਹਦੇ ਤੇ ਪਾਵਰ ਆਪਣਾ ਬਿਜਲੀ ਬੋਰਡ ਬਣਾ ਕੇ ਜਿਹੜਾ ਪਾਵਰ ਗ੍ਰਿਡ ਲਾ ਕੇ ਤੇ ਲੋਕਾਂ ਨੂੰ ਜਿਹੜੀ ਬਿਜਲੀ ਸਸਤੀ ਦੇਵਾਂਗੇ ਉਹ 1948 ਦਾ ਜਿਹੜਾ ਐਕਟ ਸੀਗਾ ਉਹਦੇ ਵਿੱਚ 3% ਮੁਨਾਫਾ ਕਮਾਉਣ ਦੀ ਪ੍ਰੋਵੀਜ਼ਨ ਸੀ ਕਿ 3% ਤੋਂ ਜ਼ਿਆਦਾ ਮੁਨਾਫਾ ਜਿਹੜਾ ਨਹੀਂ ਸੀ ਕਮਾਉਣਾ ਉਹ ਇੱਕ ਕਿਸਮ ਦਾ ਗੁਰਦੁਆਰਾ ਸੀਗਾ ਜਿਵੇਂ ਕਿ ਮੰਨ ਲਓ ਕਿ ਆ ਗੁਰਦੁਆਰਾ ਹੈ ਇਸ ਗੁਰਦੁਆਰੇ ਦੇ ਵਿੱਚ ਕੋਈ ਵੀ ਆਣ ਕੇ ਆਪਣਾ ਪ੍ਰੋਗਰਾਮ ਕਰ ਲਈ ਤੇ ਕੋਈ ਬਹੁਤਾ ਪੈਸਾ ਤੇ ਨਹੀਂ ਸਾਡਾ ਲੱਗਦਾ ਠੀਕ ਹੈ ਜੀ ਉਹ ਹੁਣ ਗੁਰਦੁਆਰਾ ਜਿਹੜਾ ਪੰਜਾਬ ਦੇ ਲੋਕਾਂ ਕੋਲੋਂ ਵੋਕੇ ਪ੍ਰਾਈਵੇਟ ਕੰਪਨੀ ਨੂੰ ਜਿਹੜਾ ਉਹ ਵੇਚਿਆ ਜਾ ਰਿਹਾ ਅਸੀਂ ਇਸ ਕਰਕੇ ਤੁਹਾਨੂੰ ਦੱਸਣਾ ਚਾਹੁੰਦੇ ਆ ਕਿ ਭਗਵਾਨ ਰਵੰਦੀ ਸਰਕਾਰ ਜਿਹੜਿਆ ਅਸੀਂ ਉਹਨੂੰ ਇਸ ਕਰਕੇ ਚੁਣਿਆ ਸੀਗਾ ਕਿ ਉਹ 5 ਸਾਲ ਦਾ ਸਾਰਾ ਜਿੰਨਾ ਸਾਡਾ ਸਰਕਾਰੀ ਸੰਪਤੀ ਹੈਗੀ ਆ ਸਾਰਾ ਸਿਸਟਮ ਹੈ ਸਰਕਾਰ ਦਾ ਇਹਦੇ ਵਿੱਚ ਤਹਿਸੀਲਾਂ ਆ ਪਾਵਰ ਪਲਾਂਟ ਆ ਹੋਰ ਵੀ ਜੋ ਸਰਕਾਰੀ ਸਾਜੂ ਸਮਾਨ ਹੈਗਾ ਰੋਡਵੇਜ਼ ਆ ਉਹਨੂੰ ਚਲਾਉਣ ਵਾਸਤੇ ਪ੍ਰਬੰਧ ਸभालਨ ਵਾਸਤੇ ਚੁਣਿਆ ਸੀ ਨਾ ਕਿ ਸਰਕਾਰ ਨੂੰ ਇਹ ਅਧਿਕਾਰ ਦਿੱਤੇ ਸੀ ਦੇਸ਼ ਦੇ ਲੋਕਾਂ ਨੇ ਕਿ ਉਹ ਸਮਾਨ ਜਿਹੜਾ ਵਾ ਉਹ ਪ੍ਰਾਈਵੇਟ ਕੰਪਨੀਆਂ ਨੂੰ ਵੇਚੀ ਵੇ ਵੇ ਵੇਤੀ ਜਾਣ ਹੁਣ ਇਸ ਵੇਲੇ ਸਰਕਾਰ ਭਗਵੰਤ ਮਾਨ ਦੀ ਆਮ ਆਦਮੀ ਪਾਰਟੀ ਜਿਹੜੀ ਆ ਉਹ ਜਿਹੜੇ ਪਾਵਰ ਪਲਾਂਟ 1948 ਦੇ ਐਕਟ ਮੁਤਾਬਕ ਲੱਗੇ ਸੀ ਲੋਕਾਂ ਨੂੰ ਸਸਤੀ ਬਿਜਲੀ ਦੇਣ ਵਾਸਤੇ ਉਹ ਪ੍ਰਾਈਵੇਟ ਕੰਪਨੀਆਂ ਨੂੰ ਸਾਡੀਆਂ ਸੜੇ ਜ਼ਮੀਨਾਂ ਜਿਹੜਾ ਵੇਚ ਰਹੇ ਇਸ ਕਰਕੇ ਸਾਡਾ ਦੇਸ਼ ਦੇ ਮਾਲਕ ਹੋਣ ਦੇ ਨਾਤੇ ਸਾਡਾ ਫਰਜ਼ ਇਹ ਬਣਦਾ ਕਿ ਅਸੀਂ ਲੋਕਾਂ ਨੂੰ ਅਵੇਅਰ ਕਰਕੇ ਤੇ ਸਰਕਾਰ ਨੂੰ ਜਿਹੜਾ ਇਹ ਦੱਸਣ ਦਾ ਯਤਨ ਕਰਾਂਗੇ ਕਿ ਜੇ ਤੁਸੀਂ ਪਿੰਡਾਂ ਦੇ ਵਿੱਚ ਆਉਂਦੇ ਜੀ ਤੇ ਅਸੀਂ ਤੁਹਾਡਾ ਚਿਪ ਵਾਲੇ ਮੀਟਰਾਂ ਦੇ ਉੱਤੇ ਵਿਰੋਧ ਕਰਾਂਗੇ ਜੇ ਪਾਵਰ ਕਮ ਜਿਹੜੀ ਆ ਉਹ ਬਿਜਲੀ ਵੇਚਦੀ ਆ ਤੇ ਤੁਸੀਂ ਵੇਖੋ ਕਿ ਇਹਦੇ ਵਿੱਚ ਜਦੋਂ ਕਿਤੇ ਇਹ ਸਰਕਾਰੀ ਏਜੰਸੀ ਸੀ ਤੇ ਉਦੋਂ ਇੰਨੇ ਮੁਲਾਜ਼ਮ ਸਾਡੇ ਨੌਜਵਾਨਾਂ ਨੂੰ ਨੌکریاں ਮਿਲ ਗਿਆ ਜੇ 1.40 ਹਜ਼ਾਰ ਮੁਲਾਜ਼ਮ ਇਹਦੇ ਵਿੱਚ ਕੰਮ ਕਰਦਾ ਸੀ ਤੇ ਅੱਜ ਜਿਹੜੇ ਆ ਨਾਂ ਦੇ ਬਰਾਬਰ ਰਹਿ ਗਿਆ ਮੁਲਾਜ਼ਮਾਂ ਅੱਗੇ ਕਿਸੇ ਨੂੰ ਨੌਕਰੀ ਦੀ ਆਸ ਕੋਈ ਨਹੀਂ ਵੱਡੇ ਵੱਡੇ ਜਿਹੜੇ ਆ ਸਰਕਾਰ ਦਾਅਵੇ ਕਰਦੀ ਸੀ ਕਿ ਅਸੀਂ ਜਿਹੜੇ ਆ ਨੌਜਵਾਨਾਂ ਨੂੰ ਨੌਕਰੀਆਂ ਦੇਵਾਂਗੇ ਰਿਵਰਸ ਮਾਈਗ੍ਰੇਸ਼ਨ ਸ਼ੁਰੂ ਹੋ ਰੂਗੀ ਵਿਦੇਸ਼ਾਂੋਂ ਜਿਹੜੇ ਲੋਕ ਜਾ ਰਹੇ ਉਹ ਵਿਦੇਸ਼ਾਂ ਤੋਂ ਇੱਥੇ ਆਣ ਕੇ ਕੰਮ ਕਰਨਗੇ ਅਸੀਂ ਭਗਵੰਤ ਮਾਨ ਸਰਕਾਰ ਨੂੰ ਇਹ ਵੀ ਪੁੱਛਣ ਦਾ ਯਤਨ ਕਰ ਰਹੇ ਹਾਂ ਕਿ ਜਦੋਂ ਤੁਸੀਂ ਸਾਰੇ ਵਿਭਾਗਾਂ ਚੁੱਕ ਕੇ ਪ੍ਰਾਈਵੇਟ ਕਰ ਦੇਣੇ ਆ ਤੇ ਨੌਜਵਾਨਾਂ ਨੂੰ ਨੌਕਰੀ ਦੇਣੀ ਕਿੱਥੇ ਆ ਨੌਜ ਜਦੋਂ ਸਰਕਾਰੀ ਕੋਈ ਅਧਾਰਾ ਤੁਸੀਂ ਛੱਡਣਾ ਹੀ ਨਹੀਂ ਹੈ ਮਾਰਕੀਟ ਕਮੇਟੀ ਖਤਮ ਕੀਤੀ ਜਾ ਰਹੀ ਆ ਮੰਡੀਆਂ ਦੇ ਵਿੱਚ ਉਸ ਅਧਾਰੇ ਦੇ ਵਿੱਚ ਮਾਰਕੀਟ ਕਮੇਟੀ ਦੇ ਵਿੱਚ ਬਹੁਤ ਸਾਰੇ ਸਾਡੇ ਨੌਜਵਾਨ ਜਿਹੜੇ ਆ ਉਹ ਕੰਮ ਕਰਦੇ ਸੀ ਮਾਰਕੀਟ ਕਮੇਟੀ ਖਤਮ ਕੀਤੀ ਜਾ ਰਹੀ ਆ ਬਿਜਲੀ ਗੋੜ ਖਤਮ ਕੀਤਾ ਜਾ ਰਿਹਾ ਤਹਿਸੀਲਾਂ ਖਤਮ ਕੀਤੀਆਂ ਜਾ ਰਹੀਆਂ ਪਟਵਾਰੀ ਸਾਡੇ ਕੋਲ ਹੈ ਨਹੀਂ ਠੀਕ ਹੈ ਜੀ ਤੋ ਕਿਵੇਂ ਜਣਾਵਾ ਮਤਲਬ ਤੁਸੀਂ ਲੋਕਾਂ ਨੂੰ ਨੌਕਰੀ ਦਿਓਗੇ ਲੋਕਾਂ ਦੇ ਨਾਲ ਜਿਹੜੀਆ ਸਰਕਾਰ ਝੂਠ बोल ਰਹੀ ਆ ਇਸ ਕਰਕੇ ਅਸੀਂ ਜਿਹੜਾ ਅੱਜ ਮਤਲਬ ਕੀ ਇਹਦਾ ਕਰ ਰਹੇ ਆ 14 ਜੁਲਾਈ ਨੂੰ ਮਨ ਨੇ ਨਾ ਅੱਜ ਆ ਤੁਹਾਨੂੰ